ਲਗਾਤਾਰ ਗਰਮੀ ਵੱਧਦੀ ਜਾ ਰਹੀ ਹੈ, ਪਾਰਾ ਵੱਧਦਾ ਜਾ ਰਿਹਾ ਹੈ, ਜਿਸ ਦੇ ਮੱਦੇਨਜ਼ਰ ਆਖਿਰਕਾਰ Sukhna Lake ਦੇ ਵਿੱਚ ਵੀ ਪਾਣੀ ਸੁੱਕਣਾ ਸ਼ੁਰੂ ਹੋ ਚੁੱਕਿਆ ਹੈ। ਇਸ ਸਮੇਂ ਅਸੀਂ Sukhna Lake ਚੋ ਡੈਮ ਦੇ ਉੱਤੇ ਮੌਜੂਦ ਆ, ਜਿੱਥੇ ਕਿ ਲਗਾਤਾਰ ਪਾਣੀ ਦਾ ਜਿਹੜਾ ਆ ਸਤਰ ਆ ਉਹ ਘਟਦਾ ਜਾ ਰਿਹਾ ਕਿਉਂਕਿ ਤੇਜ਼ ਗਰਮੀ ਪੈ ਰਹੀ ਹੈ। ਜਿੱਥੋਂ ਪਾਣੀ Sukhna Lake ਨੂੰ ਜਾਂਦਾ, ਇੱਕ ਵਾਰ ਉਹਦੀ ਸਥਿਤੀਆਂ ਦਿਖਾਉਂਦੇ ਆ ਕਿ ਆਖਿਰ ਪਿੱਛੇ ਕੀ ਹੈ, ਕਿਉਂਕਿ ਡੈਮ ਦੇ ਵਿੱਚ ਜਿਹੜਾ ਪਾਣੀ ਜਿੱਥੋਂ ਆਉਂਦਾ ਹੈ, ਜਿੱਥੇ ਲੇਕ ਤੱਕ ਪਾਣੀ ਪਹੁੰਚਦਾ ਹੈ, ਉੱਥੇ ਤੱਕ ਤਾਂ ਅਜੇ ਲੈਵਲ ਹੋਰ ਘਟਿਆ, ਪਰ ਉਸਦੇ ਪਿੱਛੇ ਲੈਵਲ ਜਿਹੜਾ ਪੰਦਰਾਂ ਫੁੱਟ ਤੋਂ ਵੀ ਥੱਲੇ ਜਾ ਚੁੱਕਿਆ। ਇੱਕ ਵਾਰ ਤਸਵੀਰਾਂ ਦਿਖਾ ਦਿੰਦੇ ਆ ਪੁਲ ਪਾਰ ਦੀਆਂ। ਇਹ ਸੱਤ ਤਸਵੀਰਾਂ ਨੇ ਕਿ ਕਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਪੂਰੀ ਤਰ੍ਹਾਂ ਇਹ ਜਿਹੜੀ ਲੇਕ ਆ ਉਹ ਸੁੱਕ ਚੁੱਕੀ ਹੈ। ਪਿੱਛੋਂ ਜਿੱਥੋਂ ਪਾਣੀ ਜਿਹੜਾ ਆਉਂਦਾ ਆ, ਪੂਰੀ ਤਰ੍ਹਾਂ ਜਿਹੜਾ ਪਾਣੀ ਭਰਿਆ ਹੋਇਆ ਦਰਿਆ ਜਿਹੜਾ ਆਉਂਦਾ, ਫਿਰ ਇਹ ਪਾਣੀ ਜਿਹੜਾ Sukhna Lake 'ਚ ਜਾਂਦਾ ਹੈ, ਤਾਂ Sukhna Lake ਦੇ ਵਿੱਚ ਜਿਹੜਾ ਪਾਣੀ ਸਾਨੂੰ ਚੰਗਾ ਸੋਹਣਾ ਨਜ਼ਰ ਆਉਂਦਾ ਹੈ। ਪਰ ਹੁਣ ਇਹ ਪਾਣੀ ਜਿਹੜਾ ਪਿੱਛੋਂ ਸੁੱਕਣਾ ਸ਼ੁਰੂ ਹੋ ਚੁੱਕਿਆ, ਗਰਮੀ ਦੇ ਕਾਰਨ ਤਰੇੜਾਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ ਜ਼ਮੀਨ ਦੇ ਵਿੱਚ ਤੇ ਪਾਣੀ ਦਾ ਲੈਵਲ, ਇੱਕ ਵਾਰੀ ਲੈਵਲ ਵੀ ਤੁਹਾਨੂੰ ਦਿਖਾਉਂਦੇ ਹਾਂ। ਦੇਖ ਸਕਦੇ ਹੋ ਕਿ ਮੈਕਸਿਮਮ ਜਿਹੜਾ ਆ ਇਹ ਲੈਵਲ ਦਿਖਾਇਆ, ਪੌਂਡ ਲੈਵਲ ਆ ਜਿਹੜਾ ਆ ਗਿਆਰਾਂ, ਜਿਹੜਾ ਗਿਆਰਾਂ ਸੌ ਤਰੇਹਠ ਜਿਹੜਾ ਇੱਥੇ ਦੱਸਿਆ ਗਿਆ ਆ ਪੁਆਇੰਟ ਜ਼ੀਰੋ ਜ਼ੀਰੋ, ਪਰ ਉੱਥੇ ਉਸ ਤੋਂ ਥੱਲੇ ਜਿਹੜੇ ਚਾਰ ਖਤਰੇ ਨਿਸ਼ਾਨ ਆ, ਖਤਰੇ ਨਿਸ਼ਾਨਾਂ ਤੋਂ ਵੀ ਤਕਰੀਬਨ ਪਾਣੀ ਜਿਹੜਾ ਆ ਉਹ ਦਸ ਫੁੱਟ ਥੱਲੇ ਨਜ਼ਰ ਆ ਰਿਹਾ ਆ। ਸੋ ਇਹ ਸਥਿਤੀਆਂ ਇੱਥੇ ਇਸ ਸਮੇਂ ਬਣੀਆਂ ਹੋਈਆਂ ਨੇ ਕਿ ਕਿਸ ਤਰੀਕੇ ਨਾਲ ਆਖਿਰਕਾਰ ਪਾਣੀ ਜਿਹੜਾ ਉਹ ਸੁੱਕਣਾ ਸ਼ੁਰੂ ਹੋ ਚੁੱਕਿਆ ਹੈ ਤੇ Sukhna Lake ਦੇ ਤੱਕ ਜਿਹੜਾ ਪਾਣੀ ਪਹੁੰਚਦਾ ਹੈ ਉਸ ਦੇ ਵਿੱਚ ਵੀ ਜਿਹੜੀ ਗਿਰਾਵਟ ਨਜ਼ਰ ਆ ਰਹੀ ਹੈ। ਹਾਲਾਂਕਿ ਇਹ ਲੇਕ ਦੇ ਪਿੱਛੇ ਸਾਈਡ ਦਾ ਜਿਹੜਾ ਪੂਰਾ ਸੀਨ ਹੈ, ਜਿੱਥੇ ਕਿ ਪੂਰੀ ਤਰ੍ਹਾਂ ਤਰੇੜਾਂ ਆ ਚੁੱਕੀਆਂ ਨੇ, ਜ਼ਮੀਨ ਸੁੱਕ ਚੁੱਕੀ ਹੈ। ਕੇਵਲ ਡੈਮ ਜਿੱਥੋਂ ਬੰਦ ਕਰਦੇ ਆ ਜਾਂ ਕੰਟਰੋਲ ਕਰਦੇ ਆ, ਉੱਥੇ ਥੋੜਾ ਪਾਣੀ ਜ਼ਰੂਰ ਨਜ਼ਰ ਆ ਰਿਹਾ ਆ। ਸੋ ਇਹ ਤਸਵੀਰਾਂ ਨੇ Sukhna Lake ਦੀਆਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ। ਹਾਲਾਂਕਿ ਜੋ ਅਸੀਂ Sukhna Lake ਦੇਖਦੇ ਹਾਂ, ਆਮ ਕਰਕੇ ਪਰਯਟਕ ਜਿਹੜੇ ਆਉਂਦੇ ਨੇ ਉਹ ਬਿਲਕੁਲ ਇਹਦੇ ਨਾਲੇ ਆ ਜਿੱਥੋਂ ਪਾਣੀ ਜਾਂਦਾ ਆ, ਉਸ ਦੇ ਵਿੱਚ ਵੀ ਪਾਣੀ ਦਾ ਜਿਹੜਾ ਵਹਾਅ ਆ ਉਹ ਘਟਿਆ ਆ। ਇਹ ਤਸਵੀਰਾਂ ਤਾਂ ਤੁਸੀਂ ਦੇਖ ਰਹੇ ਹੋ, ਇੱਕ ਵਾਰ ਤਸਵੀਰਾਂ ਤੁਹਾਨੂੰ ਇੱਥੋਂ ਹੀ Sukhna Lake ਦੀਆਂ ਵੀ ਦਿਖਾਉਂਦੇ ਆ ਕਿ ਉੱਥੇ ਸਥਿਤੀਆਂ ਕਿਹੋ ਜਿਹੀਆਂ ਬਣੀਆਂ ਹੋਈਆਂ ਨੇ। ਪਹਾੜਾਂ ਦੇ ਵਿੱਚੋਂ ਜਿੱਥੇ Sukhna Lake ਦੇ ਵਿੱਚ ਪਾਣੀ ਆਉਂਦਾ ਇੱਕ ਚੌ ਦੇ ਜ਼ਰੀਏ, ਉਹ ਤਾਂ ਦੇਖਿਆ ਕਿਵੇਂ ਸੁੱਕਣਾ ਸ਼ੁਰੂ ਹੋ ਗਿਆ ਆ ਤੇ ਉਸ ਤੋਂ ਅੱਗੇ ਦੀ ਸਥਿਤੀਆਂ ਦਿਖਾਉਂਦੇ ਹਾਂ। ਦੇਖੋ ਪਿੱਛੇ ਪਿੱਛੇ ਥੋੜਾ ਪਾਣੀ ਰਹਿ ਗਿਆ ਹੈ ਤੇ ਪੂਰੀ ਤਰ੍ਹਾਂ ਜਿਹੜਾ ਹੈ ਇੱਥੇ ਸੋਕਾ ਉਹ ਨਜ਼ਰ ਆ ਰਿਹਾ। ਇਹ ਕਹਿਰ ਹੈ, ਪ੍ਰਕੋਪ ਆ ਗਰਮੀ ਦਾ ਜਿਹੜਾ ਸਾਨੂੰ ਇਸ ਸਮੇਂ ਦੇਖਣ ਨੂੰ ਮਿਲ ਰਿਹਾ ਕਿ ਕਿਵੇਂ ਪਾਣੀ ਲਗਾਤਾਰ ਸੁੱਕ ਰਿਹਾ ਆ। ਇਸ ਦੇ ਨਾਲ ਇਹ ਬਿਲਕੁਲ ਮੇਨ Sukhna Lake ਹੈ ਜਿੱਥੇ ਪਾਣੀ ਇੱਥੋਂ ਅੱਗੇ ਜਾਂਦਾ ਆ, ਪਹੁੰਚਦਾ ਆ, ਗੇਟਾਂ ਦੇ ਨਾਲ ਉਹਨੂੰ ਜਿਹੜਾ ਕੰਟਰੋਲ ਕੀਤਾ ਜਾਂਦਾ। ਉੱਥੇ ਵੀ ਤੁਸੀਂ ਦੇਖ ਸਕਦੇ ਹੋ ਕਿ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਦੂਰ ਤੱਕ ਕਿਸ ਤਰੀਕੇ ਨਾਲ ਪਾਣੀ ਦਾ ਲੈਵਲ ਜਿਹੜਾ ਉਹ ਘਟ ਚੁੱਕਿਆ ਆ ਤੇ ਬਿਲਕੁਲ ਜਿਹੜਾ ਲੈਵਲ ਘਟਿਆ ਹੋਇਆ ਉਹ ਨਜ਼ਰ ਆ ਰਿਹਾ ਆ। ਤਸਵੀਰਾਂ ਤੁਹਾਨੂੰ ਬਿਲਕੁਲ ਨਜ਼ਦੀਕ ਤੋਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਇੱਕ ਵਾਰ ਜਾ ਕੇ ਕਿ ਕਿਵੇਂ ਪਾਣੀ ਜਿਹੜਾ ਆ ਧੁੱਪ ਦੇ ਕਾਰਨ, ਗਰਮੀ ਦੇ ਕਾਰਨ, ਕਿਉਂਕਿ ਹੁਣ ਵੀ ਜੇ ਗੱਲ ਕੀਤੀ ਜਾਵੇ ਤਾਂ ਪਾਰਾ ਜਿਹੜਾ ਉਹ ਬਿਆਲੀ ਡਿਗਰੀ ਦੇ ਕਰੀਬ ਜਿਹੜਾ ਆ ਇਸ ਸਮੇਂ ਹੈ, ਕਿਉਂਕਿ ਲਗਾਤਾਰ ਜਿਸ ਤਰੀਕੇ ਨਾਲ ਦੁਪਹਿਰ ਵਧੂਗੀ, ਜਿਸ ਤਰੀਕੇ ਨਾਲ ਸਿਖਰ ਦੁਪਹਿਰਾ ਹੋਵੇਗਾ, ਉਸੇ ਤਰ੍ਹਾਂ ਜਿਹੜਾ ਹੀ ਆ ਇਹ ਹੋਰ ਜਿਹੜੀ ਗਰਮੀ ਵਧੇਗੀ। ਸੋ ਇਹ ਤਸਵੀਰਾਂ ਨੇ, ਦੇਖੋ ਇੱਥੇ ਬਿਲਕੁਲ ਇਹ ਸੋਕਾ ਪੈਣਾ ਸ਼ੁਰੂ ਹੋ ਗਿਆ ਹੈ ਤੇ ਇੱਥੇ ਪੱਥਰਾਂ ਦੇ ਰੰਗ ਵੀ ਜਿਹੜੇ ਦੱਸ ਰਹੇ ਨੇ ਕਿ ਜਿੱਥੇ ਪਿੱਛੇ ਦਸ ਦਸ ਫੁੱਟ ਪਾਣੀ 'ਚ ਜਿਹੜੀ ਗਿਰਾਵਟ ਨਜ਼ਰ ਆ ਰਹੀ ਹੈ, ਉੱਥੇ ਹੀ ਇੱਥੇ ਘੱਟੋ ਘੱਟ ਚਾਰ ਤੋਂ ਪੰਜ ਪੰਜ ਫੁੱਟ ਜਿਹੜੀ ਆ ਇੱਥੇ ਨਜ਼ਰ ਆ ਰਹੀ ਹੈ। ਇਹ Sukhna Lake ਹੈ, ਮੇਨ ਲੇਕ, ਜਿੱਥੇ ਲੋਕ ਜਿਹੜੇ ਇੱਥੇ ਜਿਹੜਾ ਛੁੱਟੀਆਂ ਦਾ ਆਨੰਦ ਮਾਣਦੇ ਨੇ, ਨਜ਼ਾਰਾ ਲੈਣ ਆਉਂਦੇ ਨੇ। ਪਰ ਇੱਥੇ ਸਥਿਤੀਆਂ ਦੇਖੋ ਕਿ ਕਿਸ ਤਰੀਕੇ ਦੀਆਂ ਹੋਈਆਂ ਹੋਈਆਂ ਕਿ ਲਗਾਤਾਰ ਸੋਕਾ ਨਜ਼ਰ ਆਉਣਾ ਸ਼ੁਰੂ ਹੋ ਗਿਆ ਹੈ। ਇਹ ਤਸਵੀਰਾਂ ਨੇ Sukhna Lake ਚੰਡੀਗੜ੍ਹ ਦੀਆਂ, ਗਰਮੀ ਦੇ ਪ੍ਰਕੋਪ ਦੀਆਂ। ਬਿਲਕੁਲ ਪਿੱਛੋਂ ਤਾਂ ਚੋਅ ਦੇ ਵਿੱਚ ਪਾਣੀ ਖਤਮੇ ਹੋ ਚੁੱਕਿਆ, ਪਾਣੀ ਬਿਲਕੁਲ ਸੁੱਕ ਚੁੱਕਿਆ, ਦਰਾਰਾਂ ਪੈ ਚੁੱਕੀਆਂ ਨੇ, ਪਰ ਉਸ ਦੇ ਨਾਲ Sukhna Lake ਦੇ ਕੁਝ ਹਿੱਸੇ ਦੇ ਵਿੱਚ ਹਜੇ ਪਾਣੀ ਨਜ਼ਰ ਆ ਰਿਹਾ, ਪਰ ਇੱਥੇ ਵੀ ਲੈਵਲ ਜਿਹੜਾ ਲਗਾਤਾਰ ਪੰਜ ਤੋਂ ਛੇ ਫੁੱਟ ਥੱਲੇ ਹੁੰਦਾ ਉਹ ਦਿਖਾਈ ਦੇ ਰਿਹਾ ਆ। ਸੋ ਇਹ ਤਸਵੀਰਾਂ ਨੇ Sukhna Lake ਚੰਡੀਗੜ੍ਹ ਦੀਆਂ, ਗਰਮੀ ਦੇ ਪ੍ਰਕੋਪ ਦੀਆਂ, ਗਰਮੀ ਦੇ ਕਹਿਰ ਦੀਆਂ। ਲਗਾਤਾਰ ਵੱਧਦੀ ਗਰਮੀ ਦਾ ਅਸਰ ਆਖਿਰਕਾਰ Sukhna Lake ਤੇ ਵੀ ਹੋਇਆ, ਪਾਣੀ ਦੀ ਗਿਰਾਵਟ ਹੋਈ ਹੈ, ਪਾਣੀ ਲਗਾਤਾਰ ਘਟਦਾ ਜਾ ਰਿਹਾ ਆ। ਹੁਣ ਤੱਕ ਹਜੇ ਜਿਹੜਾ ਆ ਮਿਡ ਜੂਨ ਦੇ ਵਿੱਚ ਪਹੁੰਚੇ ਆ ਤੇ ਹਜੇ ਗਰਮੀ ਦੇ ਡੇਢ ਮਹੀਨਾ ਹੋਰ ਘੱਟੋ ਘੱਟ ਪਿਆ, ਤੇ ਇੱਥੇ ਦੇਖੋ ਕਿ ਪਾਣੀ ਦਸ ਫੁੱਟ ਗਿਰਾਵਟ ਤੇ ਆ ਚੁੱਕਿਆ। ਕਈ ਜਗ੍ਹਾ ਦਸ ਤੋਂ ਵਧੇਰੇ ਫੁੱਟ ਆ ਤੇ ਕਈ ਜਗ੍ਹਾ ਜਿਹੜਾ ਆ ਪੰਜ ਫੁੱਟ ਦੇ ਹੀ ਕਰੀਬ ਜਿਹੜਾ ਪਾਣੀ ਉਹ ਨਜ਼ਰ ਆ ਰਿਹਾ ਆ। ਪਰ ਇਹ ਪਾਣੀ ਦਾ ਲੈਵਲ ਗਿਰਨਾ ਚਿੰਤਾ ਦਾ ਵਿਸ਼ਾ ਜ਼ਰੂਰ ਆ, ਕਿਉਂਕਿ ਇਸ ਦੇ ਨਾਲ ਜਿਹੜਾ ਆ Sukhna Lake ਦੇ ਵਿੱਚ ਜੇਕਰ ਕੋਈ ਮੱਛੀਆਂ ਨੇ ਜਾਂ ਆਲੇ ਦੁਆਲੇ ਪੰਛੀ ਨੇ, ਉਹਨਾਂ ਨੂੰ ਵੀ ਜਿਹੜੀ ਆ ਉਹ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ। ਫਿਲਹਾਲ ਤਸਵੀਰਾਂ Sukhna Lake ਦੀਆਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੀ ਆਖਿਰਕਾਰ Sukhna Lake 'ਚ ਜਿਹੜੀ ਆ ਉਹ ਸਥਿਤੀ ਬਣੀ ਹੋਈ ਆ, ਕਿਸ ਕਿਵੇਂ ਪਾਣੀ ਜਿਹੜਾ ਆ ਉਹ ਸੁੱਕਣਾ ਸ਼ੁਰੂ ਹੋ ਚੁੱਕਿਆ ਹੈ। ਖਤਰੇ ਦੀ ਘੰਟੀ Sukhna Lake ਤੇ ਵੀ ਗਰਮੀ ਦੇ ਨਾਲ ਵੱਜਦੀ ਨਜ਼ਰ ਆ ਰਹੀ ਹੈ। ਕੈਮਰਾਮੈਨ ਤਜਿੰਦਰ ਦੇ ਨਾਲ ਜਸਪ੍ਰੀਤ ਸਿੰਘ ਗਸ਼ਕ, P T C News, Chandigarh.